Punjabi trader ਨਾਮ ਤੋਂ ਮਸ਼ਹੂਰ ਮੁੰਡਾ ਜਸਕੀਰਤ ਸਿੰਘ ਬਰਿਆੜ ਦਾ ਕਤਲ ਕਰ ਦਿੱਤਾ ਜਾਂਦਾ। ਉਹ ਬੰਦੇ ਦਾ ਮੈਂ ਕੋਈ ਕਸੂਰ ਨਹੀਂ ਮੰਨੂਗਾ ਕਿ ਜਿਨ੍ਹਾਂ ਨੇ ਮਾਰਿਆ ਹੈਗਾ। ਸਭ ਤੋਂ ਵੱਡਾ ਕਸੂਰ ਸੀਗਾ ਇੱਥੇ Punjabi trader ਦਾ। ਅਸਲ ਦੇ ਵਿੱਚ 28 ਤਰੀਕ ਨੂੰ ਸੋਮਵਾਰ ਨੂੰ ਜਸਕੀਰਤ ਸਿੰਘ ਬਰਿਆੜ ਜਦੋਂ ਆਪਣੇ ਦਫ਼ਤਰ ਗਿਆ ਤਾਂ ਜਦੋਂ ਉੱਥੇ ਜਾ ਕੇ ਗੱਡੀ ਖੜਾਈ, ਕਿਸੇ ਨੇ ਉਹਨਾਂ ਦੇ ਘਰੇ ਆ ਕੇ ਦੱਸਤਾ, ਉਹ ਜਿਹੜੇ ਜਿਨ੍ਹਾਂ ਦੀ ਦੁਕਾਨ ਸੀਗੀ, ਭਾਈ ਅੱਜ ਜਸਕੀਰਤ ਆਪਣੇ ਦਫ਼ਤਰ ਆਇਆ ਸੀਗਾ। ਇਸ ਤੋਂ ਬਾਅਦ ਪਰਿਵਾਰ ਦਾ ਕਹਿਣਾ ਗਾ ਕਿ ਜਿਨ੍ਹਾਂ ਦੀ ਦੁਕਾਨ ਸੀ ਉਹਨਾਂ ਦਾ ਫਾਦਰ, ਜਿਨ੍ਹਾਂ ਨੇ ਕਤਲ ਕੀਤਾ ਉਹਨਾਂ ਦਾ ਫਾਦਰ ਸਾਡੇ ਘਰੇ ਰੇਕੀ ਕਰਨ ਆਇਆ ਸੀ ਬਕਾਇਦਾ ਕਿ ਜਸਕੀਰਤ ਸਿੰਘ ਬਰਿਆੜ ਅਸਲ ਦੇ ਵਿੱਚ ਹੈਗਾ ਕਿੱਥੇ ਆ, ਘਰੇ ਤਾਂ ਨਹੀਂ ਹੈਗਾ। ਇਸ ਤੋਂ ਬਾਅਦ ਅਗਲੇ ਦਿਨ ਸ਼ਾਮ ਨੂੰ, ਮਤਲਬ ਜਿਸ ਦਿਨ ਰੇਕੀ ਕਰਨ ਆਇਆ ਸੀ ਉਸੇ ਦਿਨ ਸ਼ਾਮ ਨੂੰ ਮੰਗਲਵਾਰ ਨੂੰ ਜਦੋਂ ਜਸਕੀਰਤ ਆਪਣੇ ਦਫ਼ਤਰ ਤੋਂ ਰਾਤ ਨੂੰ ਘਰ ਆ ਰਿਹਾ ਸੀਗਾ, ਸ਼ਾਇਦ ਉਹਨਾਂ ਨੇ ਕਿਤੇ ਬਾਹਰ ਫਿਲਮ ਦੇਖਣ ਜਾਣਾ ਸੀਗਾ ਆਪਣੀ ਫੈਮਿਲੀ ਦੇ ਨਾਲ, ਜਦੋਂ ਵਾਪਸ ਘਰ ਆ ਰਿਹਾ ਸੀਗਾ ਤਾਂ ਰਸਤੇ ਦੇ ਵਿੱਚ ਮੂਹਰੇ ਮੋਟਰਸਾਈਕਲ ਸੱਟਤਾ। ਸੱਟਣ ਤੋਂ ਬਾਅਦ ਜਦੋਂ ਜਸਕੀਰਤ ਸਿੰਘ ਬਰਿਆੜ ਆਪਣੀ ਗੱਡੀ ਦੇ ਵਿੱਚੋਂ ਬਾਹਰ ਨਿਕਲਿਆ, ਆਪਣਾ ਅਸਲਾ ਉਹ ਅੰਦਰ ਹੀ ਭੁੱਲ ਗਿਆ ਸੀਗਾ, ਜਦੋਂ ਬਾਹਰ ਨਿਕਲਿਆ ਤਾਂ ਪਿੱਛੋਂ ਲਿਆ ਕੇ ਮੋਟਰਸਾਈਕਲ ਨੇ ਟੱਕਰ ਮਾਰੀ। ਇਸ ਤੋਂ ਬਾਅਦ ਫਿਰ ਝੁੰਡ ਵਾਂਗੂ ਉੱਤੇ ਪੈ ਗਏ, ਜਿਵੇਂ ਇੱਕ ਸ਼ੇਰ ਦੇ ਉੱਤੇ ਕੁੱਤੇ ਵਾਰ ਕਰ ਦਿੰਦੇ ਨਾ ਇਕੱਠੇ ਹੋ ਕੇ ਪੂਰੇ, ਕਹਿੰਦੇ ਐਂ ਕਰਕੇ ਵੀ ਉਹਦੇ ਉੱਤੇ ਹਮਲਾ ਕਰਤਾ। ਕੁੱਲ 12 ਤੋਂ 13 ਇਕੱਲੇ ਸਿਰ ਦੇ ਵਿੱਚ ਖੋਲ ਸੀਗੇ। ਜਦੋਂ ਜਸਕੀਰਤ ਸਿੰਘ ਬਰਿਆੜ ਨੂੰ ਚੱਕਿਆ ਤਾਂ ਕਹਿੰਦੇ ਅੱਧਾ ਹੱਥ ਪੈ ਗਿਆ ਸੀਗਾ ਜਸਕੀਰਤ ਸਿੰਘ ਬਰਿਆੜ ਦੇ ਸਿਰ ਦੇ ਵਿੱਚ, ਇੰਨੇ ਜ਼ਿਆਦਾ ਹੋਲ ਸੀਗੇ। ਉਹਦੇ ਉੱਤੇ 25 ਵਾਰ ਕੀਤੇ ਜਾਂਦੇ ਨੇ ਤਲਵਾਰ ਦੇ ਨਾਲ, ਗੜਾਸੇ ਦੇ ਨਾਲ, ਖੰਡੇ ਦੇ ਨਾਲ। ਉਹਦੀ ਗੱਡੀ ਦੇ ਉੱਤੇ ਅੱਗ ਲਾ ਕੇ ਫੂਕ ਦਿੱਤਾ ਜਾਂਦਾ, ਗੱਡੀ ਨੂੰ ਪੈਟਰੋਲ ਪਾ ਕੇ ਫੂਕ ਦਿੱਤਾ ਜਾਂਦਾ। ਇਸ ਚੀਜ਼ ਦੀ ਵੀਡੀਓ ਵੀ ਵਾਇਰਲ ਹੋ ਜਾਂਦੀ ਆ ਤੇ ਜਿਨ੍ਹਾਂ ਨੇ ਮਾਰਿਆ ਉਹ ਵੀ ਲਾਈਵ ਹੋ ਕੇ ਦੱਸਦੇ ਨੇ ਕਿ ਹਾਂ ਭਾਈ ਅਸੀਂ ਮਾਰਿਆ ਹੈਗਾ। ਮਸਲਾ ਕੀ ਸੀਗਾ ਅਸਲ ਦੇ ਵਿੱਚ? ਅਸਲ ਦੇ ਵਿੱਚ ਜਸਕੀਰਤ ਸਿੰਘ ਬਰਿਆੜ ਦਾ ਸਭ ਤੋਂ ਵੱਡਾ ਕਸੂਰ ਸੀਗਾ। ਉਹ ਬੰਦੇ ਦਾ ਮੈਂ ਕੋਈ ਕਸੂਰ ਨਹੀਂ ਮੰਨੂਗਾ ਕਿ ਜਿਨ੍ਹਾਂ ਨੇ ਮਾਰਿਆ ਹੈਗਾ। ਸਭ ਤੋਂ ਵੱਡਾ ਕਸੂਰ ਸੀਗਾ ਇੱਥੇ Punjabi trader ਦਾ। ਸਭ ਤੋਂ ਵੱਡਾ ਕਸੂਰ ਉਹਦਾ ਕੀ ਸੀਗਾ ਕਿ ਉਹਨੇ ਤਰੱਕੀ ਕੀਤੀ। ਦੂਸਰਾ ਵੱਡਾ ਕਸੂਰ, ਉਹ ਪੰਜਾਬ ਦੇ ਵਿੱਚ ਰਹੀ ਗਿਆ। ਪੰਜਾਬ ਦੇ ਵਿੱਚ ਰਹਿ ਕੇ ਤਰੱਕੀ ਕਰਨਾ ਮੌਤ ਨੂੰ ਮਾਸੀ ਕਹਿਣਾ ਹੈਗਾ, ਕਿਉਂਕਿ ਅੱਜ ਕੱਲ੍ਹ ਜਿਵੇਂ ਪੰਜਾਬ ਦੇ ਵਿੱਚ ਚੱਲ ਰਿਹਾ ਹੈਗਾ ਕਿ ਕੋਈ ਵੀ ਬੰਦਾ ਤਰੱਕੀ ਕਰਦਾ, ਤੁਸੀਂ ਆਪਣੇ ਆਲੇ ਦੁਆਲੇ ਦੇਖ ਲਓ, ਜਿੰਨਾ ਬੰਦਾ ਤਰੱਕੀ ਕਰੂਗਾ ਉਹਦੇ ਓਨੇ ਜ਼ਿਆਦਾ ਦੁਸ਼ਮਣ ਪੈਦਾ ਹੁੰਦੇ ਜਾਣਗੇ ਤੇ ਸਭ ਤੋਂ ਜ਼ਿਆਦਾ ਵੱਡੇ ਦੁਸ਼ਮਣ ਉਹਦੇ ਨਾਲ ਦੇ ਹੀ ਹੁੰਦੇ ਨੇ। ਅਸਲ ਦੇ ਵਿੱਚ ਜਸਕੀਰਤ ਸਿੰਘ ਬਰਿਆੜ ਪਹਿਲਾਂ ਊਬਰ ਚਲਾਉਂਦਾ ਸੀਗਾ, ਬੜੇ ਗਰੀਬ ਫੈਮਿਲੀ ਦੇ ਵਿੱਚੋਂ, ਬੜਾ ਡਾਊਨ ਧਰਤੀ ਤੋਂ ਉੱਠ ਕੇ ਉੱਪਰ ਨੂੰ ਗਿਆ ਸੀਗਾ, ਬੜਾ ਗਰੀਬੀ 'ਚ ਉੱਠ ਕੇ ਉੱਪਰ ਨੂੰ ਗਿਆ ਸੀਗਾ, ਊਬਰ ਚਲਾਉਂਦਾ ਸੀਗਾ। ਊਬਰ ਚਲਾਉਂਦੇ ਉਹਦੀ ਫੈਮਿਲੀ ਦੱਸਦੀ ਹੈ ਕਿ ਉਹਦੇ ਹੱਥ ਸੁੰਨ ਹੋ ਜਾਂਦੇ ਹੁੰਦੇ ਸੀਗੇ, ਕਿਉਂਕਿ ਬੰਦਾ ਸਾਰਾ ਦਿਨ ਗੱਡੀ ਚਲਾਈ ਜਾਊਗਾ, ਦਿਨ ਰਾਤ ਮਿਹਨਤ ਕਰੀ ਜਾਊਗਾ, ਓਬਵੀਅਸਲੀ ਕਿਤੇ ਨਾ ਕਿਤੇ ਜਾ ਕੇ ਉਹਦੀ ਬਾਡੀ ਉਹਨੂੰ ਜਵਾਬ ਦੇ ਦੇਊਗੀ ਕਿ ਭਾਈ ਇਦੋਂ ਬਾਅਦ ਮੈਂ ਮਿਹਨਤ ਕਰ ਨਹੀਂ ਸਕਦੀ ਹੈਗੀ। ਇਸ ਤੋਂ ਬਾਅਦ ਬੰਦੇ ਨੇ ਆਪਣੀ ਉਹ ਵਾਲੀ ਨੌਕਰੀ ਛੱਡ ਕੇ ਟ੍ਰੇਡਿੰਗ ਵਾਲਾ ਕੰਮ ਸਟਾਰਟ ਕਰ ਦਿੱਤਾ। ਟ੍ਰੇਡਿੰਗ ਵਾਲਾ ਕੰਮ ਉਹ ਸਿੱਖਿਆ ਪਹਿਲਾਂ ਪ੍ਰੋਪਰਲੀ, ਫਿਰ ਉਹਨੇ ਆਪ ਕੀਤਾ, ਫਿਰ ਲੋਕਾਂ ਨੂੰ ਵੀ ਸਿਖਾਉਂਦਾ ਸੀਗਾ। ਪਤਾ ਨਹੀਂ ਕਿੰਨੇ ਕੁ ਲੋਕਾਂ ਨੂੰ ਉਹਨੂੰ ਟ੍ਰੇਡਿੰਗ ਦੇ ਵਿੱਚ ਲਿਆ ਕੇ ਲੋਕਾਂ ਦੇ ਘਰੇ ਚੰਗੀ ਰੋਟੀ ਪੱਕਦੀ ਕਰਤਾ ਸੀਗਾ ਉਹ ਬੰਦੇ ਨੇ ਲੋਕਾਂ ਨੂੰ। ਹਾਲਾਂਕਿ ਉਹਦੀ ਫੈਮਿਲੀ ਦਾ ਕਹਿਣਾ ਕਿ ਅਸੀਂ ਉਹਨੂੰ ਕਹਿੰਦੇ ਸੀ ਵੀ ਤੂੰ ਹੋਰ ਮੁੰਡੇ ਰੱਖ ਲੈ ਵੀ ਜਿਹੜੇ ਤੇਰੇ ਕੋਲ ਸਿੱਖਣ ਆਉਂਦੇ ਨੇ, ਕਿ ਕਿਸੇ ਨੂੰ ਜਵਾਬ ਨਾ ਦਿਆ ਕਰ, ਪਰ ਉਹਦਾ ਕਹਿਣਾ ਸੀਗਾ ਕਿ ਮੈਂ ਚਾਹੇ ਦੋ ਬੰਦਿਆਂ ਨੂੰ ਸਿਖਾਵਾਂ, ਪਰ ਮੈਂ ਪ੍ਰੋਪਰਲੀ ਸਿਖਾ ਪਾਵਾਂ ਓਨੇ ਕੁ ਮੁੰਡਿਆਂ ਨੂੰ ਮੈਂ ਹਾਇਰ ਕਰ ਦਾਂਗਾ, ਓਨੇ ਕੁ ਮੁੰਡਿਆਂ ਦੀ ਮੈਂ ਐਡਮਿਸ਼ਨਾਂ ਲੈਣਾ ਗਾ, ਉਸ ਤੋਂ ਬਾਅਦ ਨੈਕਸਟ ਬੈਚ ਮੈਂ ਸਟਾਰਟ ਕਰ ਦਾਂਗਾ। ਕਿ ਜੇ ਮੈਂ ਜ਼ਿਆਦਾ ਇੱਕੋ ਲੱਖ ਦੀ ਇੱਕੋ ਬੈਚ ਦੇ ਵਿੱਚ ਜ਼ਿਆਦਾ ਮੁੰਡੇ ਇਕੱਠੇ ਕਰ ਲਏ, ਜ਼ਿਆਦਾ ਸਟੂਡੈਂਟ ਇਕੱਠੇ ਕਰ ਲਏ, ਤਾਂ ਸ਼ਾਇਦ ਮੈਂ ਸਾਰਿਆਂ ਨੂੰ ਉਹਨਾਂ ਡਿਟੇਲ ਦੇ ਵਿੱਚ ਨਾ ਸਮਝਾ ਪਾਵਾਂ। ਇਹ ਤੋਂ ਪਤਾ ਲੱਗਦਾ ਕਿ ਬੰਦੇ ਨੂੰ ਪੈਸੇ ਦਾ ਕੋਈ ਲਾਲਚ ਵੀ ਨਹੀਂ ਸੀਗਾ ਕਿ ਮੈਂ ਅੰਨਾ ਲਾਲਚ ਆ ਮੈਨੂੰ। ਉਸ ਤੋਂ ਬਾਅਦ ਅਸਲ ਦੇ ਵਿੱਚ ਇਹ ਮੁੰਡੇ ਨੂੰ ਧਮਕੀਆਂ ਵੀ ਆਈਆਂ ਸੀ Punjabi trader ਨੂੰ। ਜਦੋਂ SHO ਸਾਹਿਬ ਕੋਲ ਗਏ ਵੀ ਭਾਈ ਸਾਨੂੰ ਧਮਕੀਆਂ ਆ ਰਹੀਆਂ ਨੇ, ਤਾਂ SHO ਸਾਹਿਬ ਨੇ ਇਹ ਕਹਿ ਕੇ ਮੋੜਤਾ ਕਿ ਜਿਹੜੇ ਧਮਕੀਆਂ ਦੇ ਰਹੇ ਨੇ ਕੋਈ ਐਡੇ ਨਹੀਂ ਹੈਗੇ ਇਹ, ਵੀ ਜਿਵੇਂ ਕਹਿੰਦੇ ਨੇ ਕਿ ਅਸੀਂ ਮਾਰ ਦਾਂਗੇ ਵੀ ਐਂ ਨਹੀਂ ਕਰ ਸਕਦੇ ਹੈਗੇ, ਉਹ ਐਡੇ ਨਹੀਂ, ਤੁਸੀਂ ਨਿਸ਼ਚਿੰਤ ਰਹੋ, ਅਸੀਂ ਕਾਰਵਾਈ ਕਰਾਂਗੇ। ਇਸ ਤੋਂ ਬਾਅਦ ਕੋਈ ਗੱਡੀ ਨੂੰ ਖੜਾਉਣ ਲੈ ਕੇ ਮਸਲਾ ਸੀਗਾ ਕਿ ਜਿੱਥੇ ਬਾਈ ਦਾ ਦਫ਼ਤਰ ਸੀਗਾ ਉਹਦੇ ਨਾਲ ਕਿਸੇ ਦੀ ਕੋਈ ਦੁਕਾਨ ਸੀਗੀ, ਉਹਦੇ ਮੂਹਰੇ ਗੱਡੀ ਖੜਾਉਣ ਨੂੰ ਲੈ ਕੇ ਦਿੱਕਤ ਸੀਗੀ। ਤੇ ਉਹ ਬੰਦੇ ਨੇ ਜਿਹਨੇ ਮਾਰਿਆ ਉਹਨੇ ਲਾਈਵ ਹੋ ਕੇ ਇਹੀ ਗੱਲ ਕਹੀ ਕਿ ਉਹ ਗੱਡੀ ਖੜਾਉਣ ਕਰਕੇ ਕਰਦਾ ਸੀਗਾ, ਕਹਿੰਦਾ ਸੀ ਉਰੀ, ਮਤਲਬ ਕਿ ਯਾਰ ਬੰਦੇ ਦੀ ਮਾਨਸਿਕਤਾ ਕਿੰਨੀ ਜ਼ਿਆਦਾ ਡਾਊਨ ਹੋ ਚੁੱਕੀ ਹੈਗੀ ਹੈ ਨਾ, ਕਿੰਨਾ ਘਟੀਆ ਇਨਸਾਨ ਹੈਗਾ ਉਹ। ਬੜੀ ਬੇਸ਼ਰਮੀ ਨਾਲ ਦੱਸ ਰਿਹਾ ਕਿ ਅਸੀਂ ਮਾਰਤਾ, ਅਸੀਂ ਐਂ ਕਰਤਾ, ਅਸੀਂ ਸਾਡੇ ਗੱਡੀਆਂ ਖੜਾਉਂਦਾ ਸੀਗਾ, ਸਾਨੂੰ ਅਸਲਾ ਦਿਖਾਉਂਦਾ ਸੀਗਾ। ਅਸਲ ਦੇ ਵਿੱਚ ਪੰਜਾਬ ਦੇ ਵਿੱਚ ਜਿਵੇਂ ਲਾਅ ਐਂਡ ਆਰਡਰ ਚੱਲ ਰਿਹਾ ਨਾ, ਕੋਈ ਵੀ ਬੰਦਾ ਬਾਹਰ ਨਿਕਲਦਾ ਗਾ ਤਾਂ ਸਿਰ ਦੇ ਉੱਤੇ ਇੱਕ ਤਰ੍ਹਾਂ ਦਾ ਕਫਨ ਬੰਨ੍ਹ ਕੇ ਜਾਂਦਾ। ਪੰਜਾਬ ਦੇ ਵਿੱਚ ਗੈਂਗਲੈਂਡ ਬਣਿਆ ਪਿਆ। ਪਹਿਲਾਂ ਬੰਬੇ 'ਚ ਸੁਣਦੇ ਸੀਗੇ ਕਿ ਇਹੋ ਜਿਹਾ ਕੁਛ ਹੁੰਦਾ ਸੀਗਾ 1980 ਦੇ ਵਿੱਚ, 1990 ਦੇ ਵਿੱਚ, ਕਿ ਕੋਈ ਬੰਦਾ ਬਾਹਰ ਨਿਕਲਦਾ ਸੀਗਾ ਕਿ ਉਹਨੂੰ ਪਤਾ ਨਹੀਂ ਹੁੰਦਾ ਸੀ ਕਿ ਮੈਂ ਘਰੇ ਵਾਪਸ ਮੁੜੂ ਕਿ ਨਹੀਂ ਮੁੜੂ। ਅੱਜ ਕੱਲ੍ਹ ਪੰਜਾਬ ਦੇ ਵਿੱਚ ਉਹੀ ਹਾਲਾਤ ਨੇਗੇ। ਉਹਨਾਂ ਨੇ ਜਸਕੀਰਤ ਦਾ ਕਤਲ ਕੀਤਾ, ਹੁਣ ਉਹ ਪੰਜਾਬ ਪੁਲਿਸ ਦੀ ਗ੍ਰਿਫਤ ਦੇ ਵਿੱਚ ਨੇਗੇ। ਉਮੀਦ ਕਰਦੇ ਹਾਂ, ਆਸ ਕਰਦੇ ਆਂਗੇ ਕਿ ਪਰਿਵਾਰ ਨੂੰ ਇਨਸਾਫ ਮਿਲੂਗਾ, ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲੂਗੀ। ਇਹੋ ਜਿਹੀ ਸਜ਼ਾ ਦਿੱਤੀ ਜਾਵੇ ਕਿ ਆਉਣ ਵਾਲੇ ਲੋਕ ਵੀ ਸੋਚਣ, ਕਿਉਂਕਿ ਜਿਹੜੇ ਹਿਸਾਬ ਨਾਲ ਲਾਈਵ ਹੋਇਆ ਸੀਗਾ, ਵੀਡੀਓ ਪਾ ਰਿਹਾ ਸੀਗਾ, ਉਹ ਸਭ ਤੋਂ ਲੱਗਦਾ ਨਹੀਂ ਸੀਗਾ ਕਿ ਉਹਨੂੰ ਕਾਨੂੰਨ ਦਾ ਡਰ ਹੈਗਾ ਵੀ ਆ।